ਹਾਲੇ ਵਿਆਹ ਹੋਏ ਨੂੰ ਸਾਲ ਵੀ ਨਹੀਂ ਸੀ ਹੋਇਆ, ਪਰ ਕੁਲਵੀਰ ਦਾ ਲੜਾਈ-ਝਗੜਾ ਸ਼ੁਰੂ ਹੋ ਗਿਆ। ਬਾਪ ਨੂੰ ਨਿੱਤ ਫ਼ੋਨ ਲਾ ਕੇ ਆਖਿਆ ਕਰੇ, "ਡੈਡੀ, ਮੈਂ ਨੀ ਇੱਥੇ ਰਹਿ ਸਕਦੀ।" "ਕਿਉਂ ਧੀਏ?" ਤਾਂ ਅੱਗੋਂ ਰੋਂਦੀ ਹੋਈ ਆਖੇ, "ਡੈਡੀ ਜੀ, ਤੁਸੀਂ ਮੈਨੂੰ ਕਦੇ ਮੰਜੇ ਤੋਂ ਪੈਰ ਤੱਕ ਨਹੀਂ ਸੀ ਲਾਹੁਣ ਦਿੰਦੇ, ਪਰ ਇੱਥੇ ਤਾਂ ਰੋਟੀ-ਟੁੱਕ ਮੈਨੂੰ ਹੀ ਕਰਨਾ ਪੈਂਦੈ। ਤੁਸੀਂ ਡੈਡੀ ਬੱਸ ਮੈਨੂੰ ਇੱਥੋਂ ਲੈ ਜਾਓ, ਮੈਂ ਨਹੀਂ ਰਹਿ ਸਕਦੀ, ਮੇਰੇ ਤੋਂ ਕੰਮ ਨਹੀਂ ਹੁੰਦਾ, ਤੁਸੀਂ ਮੈਨੂੰ ਆ ਕੇ ਜਲਦੀ ਲੈ ਜਾਓ।" ਆਪਣੀ ਧੀ ਦੀ ਗੱਲ ਸੁਣ ਬਲਦੇਵ ਸਿੰਘ ਨੇ ਬੜੇ ਸਹਿਜੇ ਆਖਿਆ, "ਧੀਏ, ਹੁਣ ਇਹੀ ਤੇਰਾ ਘਰ ਹੈ, ਕੋਈ ਨਾ ਹੌਲੀ-ਹੌਲੀ ਆਦਤ ਬਣ ਜਾਣੀ ਐ। ਮੈਂ ਤੈਨੂੰ ਆਪਣੇ ਕੋਲ ਕਿੰਨਾ ਕੁ ਟੈਮ ਰੱਖ ਸਕਦਾਂ, ਆਖ਼ਰ ਤੈਨੂੰ ਕਦੇ ਤਾਂ ਸਹੁਰੇ ਘਰ ਰਹਿਣਾ ਹੀ ਪਵੇਗਾ।" ਪਰ ਜ਼ਿੱਦ 'ਤੇ ਅੜੀ ਧੀ ਦੇ ਸਾਹਮਣੇ ਇੱਕ ਬਾਪ ਹਾਰ ਗਿਆ। ਖ਼ੈਰ, ਕੁਲਵੀਰ ਦਾ ਤਲਾਕ ਹੋ ਗਿਆ ਤੇ ਦੋ ਭਰਾਵਾਂ ਦੀ ਇਕਲੌਤੀ ਧੀ ਬੜੀ ਖੁਸ਼ ਸੀ, ਜਿਵੇਂ ਉਸ ਨੇ ਕੋਈ ਵੱਡੀ ਜੰਗ ਜਿੱਤ ਲਈ ਹੋਵੇ। ਅੱਗੋਂ ਦੋਵੇਂ ਭਰਾ ਵੀ ਆਖਿਆ ਕਰਨ, "ਭੈਣੇ, ਬਹੁਤ ਵਧੀਆ ਕੀਤਾ ਤਲਾਕ ਲੈ ਲਿਆ, ਅਸੀਂ ਹੈਗੇ ਆਂ, ਤੈਨੂੰ ਸਾਰੀ ਉਮਰ ਸੰਭਾਲ ਲਵਾਂਗੇ।" ਆਪਣੇ ਭਰਾਵਾਂ ਦੀ ਗੱਲ ਸੁਣ ਕੁਲਵੀਰ ਹੋਰ ਵੀ ਖੁਸ਼ ਹੋ ਗਈ ਕਿ ਜਿਵੇਂ ਉਸ ਨੇ ਸੱਚਮੁੱਚ ਹੀ ਬਹੁਤ ਵਧੀਆ ਫ਼ੈਸਲਾ ਕਰ ਲਿਆ ਹੋਵੇ। ਪਰ ਬਲਦੇਵ ਸਿੰਘ ਤਾਂ ਸੱਚਾਈ ਜਾਣਦਾ ਸੀ। ਉਹ ਹਰ ਸ਼ਾਮ ਆਪਣੀ ਧੀ ਨੂੰ ਸਮਝਾਇਆ ਕਰੇ, ਆਖੇ, "ਧੀਏ, ਤੈਨੂੰ ਇਹ ਫ਼ੈਸਲਾ ਨਹੀਂ ਸੀ ਕਰਨਾ ਚਾਹੀਦਾ, ਕਿਉਂਕਿ ਜਦ ਤੇਰੇ ਭਰਾ ਵਿਆਹੇ ਜਾਣਗੇ ਤਾਂ ਨਵੀਆਂ ਆਈਆਂ ਨੇ ਤੈਨੂੰ ਕੁਝ ਵੀ ਨਹੀਂ ਸਮਝਣਾ। ਪੁੱਤ, ਹਾਲੇ ਵੀ ਸੋਚ ਲਾ, ਕਦੇ ਬਾਅਦ ਵਿੱਚ ਤੈਨੂੰ ਆਪਣੇ ਫ਼ੈਸਲੇ 'ਤੇ ਪਛਤਾਵਾ ਨਾ ਹੋਵੇ।" ਭਰਾਵਾਂ ਦੁਆਰਾ ਮਿਲਣ ਵਾਲੇ ਪਿਆਰ ਤੋਂ ਕੁਲਵੀਰ ਬੜੀ ਖੁਸ਼ ਸੀ। ਬਾਪ ਆਉਣ ਵਾਲੇ ਦਿਨਾਂ ਬਾਰੇ ਸੋਚਦਾ ਹੋਇਆ ਮੰਜਾ ਫੜ ਕੇ ਬਹਿ ਗਿਆ ਤੇ ਫਿਰ ਇੱਕ ਸ਼ਾਮ ਸੁੱਤਾ ਬਲਦੇਵ ਸਿੰਘ ਮੁੜ ਨਾ ਉੱਠਿਆ। ਸਮਾਂ ਬੀਤਿਆ ਤੇ ਕੁਲਵੀਰ ਦੋਵੇਂ ਭਰਾ ਵਿਆਹੇ ਗਏ। ਸ਼ੁਰੂਆਤ ਦੇ ਕੁਝ ਮਹੀਨੇ ਤਾਂ ਵਧੀਆ ਲੰਘੇ, ਫਿਰ ਹੌਲੀ-ਹੌਲੀ ਭਾਬੀਆਂ ਉਸ ਉੱਪਰ ਲੱਗਣ ਲੱਗ ਗਈਆਂ। ਭਰਾ ਵੀ ਕੁਝ ਨਾ ਬੋਲਦੇ। ਹੁਣ ਹੌਲੀ-ਹੌਲੀ ਕੁਲਵੀਰ ਨੂੰ ਆਪਣੇ ਬਾਪ ਦੀ ਕਹੀ ਗੱਲ ਯਾਦ ਆਉਣ ਲੱਗ ਪਈ। ਉਸ ਨੂੰ ਆਪਣੇ ਫ਼ੈਸਲੇ 'ਤੇ ਅਫ਼ਸੋਸ ਹੋਣਾ ਸ਼ੁਰੂ ਹੋ ਗਿਆ। ਕਦੀ-ਕਦਾਈਂ ਜਦ ਉਹ ਆਪਣੀ ਭਾਬੀ ਤੇ ਭਰਾ ਨੂੰ ਆਪਸ ਵਿੱਚ ਲੜਦੇ ਹੋਏ ਦੇਖਦੀ ਤਾਂ ਭਾਬੀ ਨੂੰ ਆਖਿਆ ਕਰੇ, "ਤੁਸੀਂ ਏਦਾਂ ਕਿਉਂ ਲੜਦੇ ਹੋ? ਜੇ ਨਹੀਂ ਨਿਭਦੀ ਤਾਂ ਤਲਾਕ ਲੈ ਲਓ।" ਪਰ ਭਰਾ ਤੋਂ ਪਹਿਲਾਂ ਭਾਬੀ ਨੇ ਕਿਹਾ, "ਇਹ ਗੱਲ ਤੂੰ ਅੱਜ ਤਾਂ ਕਹਿ ਤੀ, ਪਰ ਅੱਗੇ ਤੋਂ ਨਾ ਕਹੀਂ। ਪਤੀ-ਪਤਨੀ ਵਿੱਚ ਥੋੜ੍ਹੀ-ਬਹੁਤੀ ਲੜਾਈ ਹੁੰਦੀ ਰਹਿੰਦੀ ਹੈ, ਪਰ ਮੈਂ ਤੇਰੇ ਵਰਗੀ ਨਹੀਂ ਜੋ ਏਦਾਂ ਹੀ ਘਰ ਛੱਡ ਕੇ ਚਲੀ ਜਾਵਾਂ।" ਭਾਬੀ ਦੀ ਗੱਲ ਨੇ ਉਸ ਨੂੰ ਅੰਦਰ ਤੱਕ ਤੋੜ ਕੇ ਰੱਖ ਦਿੱਤਾ ਤੇ ਉਹ ਰੋਂਦੀ ਹੋਈ ਆਪਣੇ ਬਾਪੂ ਜੀ ਦੇ ਕਮਰੇ ਵਿੱਚ ਗਈ ਤੇ ਤਸਵੀਰ ਵੱਲ ਮੂੰਹ ਕਰਕੇ ਦੋਵੇਂ ਹੱਥ ਜੋੜਦੇ ਹੋਏ ਬੋਲੀ, "ਬਾਪੂ ਜੀ, ਤੁਸੀਂ ਸਹੀ ਕਿਹਾ ਸੀ, ਇਹ ਮੇਰਾ ਗਲਤ ਫੈਸਲਾ ਸੀ ਤੇ ਮੈਨੂੰ ਐਨੀ ਜਲਦਬਾਜ਼ੀ ਨਹੀਂ ਕਰਨੀ ਚਾਹੀਦੀ ਸੀ।" ਏਦਾਂ ਹੀ ਉਹ ਰੋਂਦੀ ਹੋਈ ਮੰਜੇ ਉੱਤੇ ਪੈ ਗਈ। ਅਗਲੀ ਸਵੇਰ ਹੋਈ, ਭਾਬੀ ਨੇ ਜਾ ਕੇ ਦੇਖਿਆ ਤਾਂ ਉਹ ਬੇਜਾਨ ਪਈ ਸੀ। ਇੱਕ ਫਰੇਮ ਉਸਨੇ ਘੁੱਟ ਕੇ ਆਪਣੇ ਸੀਨੇ ਨਾਲ ਲਾਈ ਹੋਈ ਸੀ। ਭਾਬੀ ਨੇ ਜਦੋਂ ਫਰੇਮ ਨੂੰ ਸਿੱਧਾ ਕੀਤਾ ਤਾਂ ਸਭ ਹੀ ਹੈਰਾਨ ਹੋ ਗਏ, ਕਿਉਂਕਿ ਜਿਸ ਤਸਵੀਰ ਨੂੰ ਕੁਲਵੀਰ ਨੇ ਆਪਣੇ ਸੀਨੇ ਨਾਲ ਲਾਇਆ ਸੀ, ਉਹ ਤਸਵੀਰ ਉਸ ਦੇ ਵਿਆਹ ਵਾਲੀ ਤਸਵੀਰ ਸੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।